ਨਾਮ ਪਾਵੈ ਨਾਨਕ ਵੈਸ਼ਨੋ ਅੰਮ੍ਰਿਤ ਪਾਵੈ। ਭਗਵਤੀ ਭਗਵਾਨ ਪ੍ਰਗਟ ਕਰ ਸਭ ਤ੍ਰਿ ਦੁਸ਼ਟ ਕਾ ਸੰਗ ਮਤ ਸਗਲਾ ਪਾਇ ਮੋਤਰ ਪੂਜੈ।
ਬਾਦਸ਼ਾਹ ਸ਼ਾਹ ਸਭ ਵਸ ਕਰ
ਕਰ ਦੀਨੇ ਨਾਮ ਮਹਾਰਸ ਪੀਨ।
ਅੰਮ੍ਰਿਤ ਨਾਮ ਆਈ ਲਈ ਗਵਾਜ ਦੇਖ ਕਰ ਡਿਠ ਕੀਤਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਬੋਲੋ ਜੀ।
ਨਾਮ ਪਾਵੈ ਨਾਨਕ ਵੈਸ਼ਨੋ ਅੰਮ੍ਰਿਤ ਪਾਵੈ। ਭਗਵਤੀ ਭਗਵਾਨ ਪ੍ਰਗਟ ਕਰ ਸਭ ਤ੍ਰਿ ਦੁਸ਼ਟ ਕਾ ਸੰਗ ਮਤ ਸਗਲਾ ਪਾਇ ਮੋਤਰ ਪੂਜੈ ਸਗਲ ਪਾਰ ਬ੍ਰਹਮ। ਸਾਸਨ ਪਾਵ ਭਗਵਤ ਹੋਵੈ ਤਿਸ ਭਗਵਤੀ ਕੀ ਮਤ ਉਤਮ ਹੋਵੈ। ਸਭ ਭਗਵੰਤ ਕੀ ਟਹਿਲ ਕਰੈ ਨਿਕੇਤ ਮਨ ਤਨ ਕਾ ਵਿਸ਼ਟ ਪ੍ਰੀਤ। ਹਰ ਕੀ ਚਲ ਹਿਰਦੈ ਵਸਾਵੈ ਨਾਨਕ ਐਸਾ ਭਗਵਤੀ ਭਗਵੰਤ ਕੋ ਪਾਵੈ। ਸੋ ਪੰਡਤ ਜੋ ਮਤ ਭਰਪੂਰ ਰਾਮ ਨਾਮ ਮਸਤਕ ਮੈਂ ਪੂਤੈ ਰਾਮ ਨਾਮ ਸਰ ਰਸ ਪੀਵੈ। ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਹਰ ਕੀ ਕਥਾ ਹਿਰਦੈ ਵਸਾਵੈ। ਸੋ ਪੰਡਤ ਭਈ ਜੋ ਨਾਮ ਦਰ ਵੇਦ ਪੁਰਾਨ ਸਿਮਰਤ ਬੁੱਝੈ ਮੂਲ ਸੁਖ ਮੈਂ ਜਾਣੈ ਸੂਝ ਕੋ ਮਨ ਨ ਭੁਲੇ ਉਪਦੇਸ਼। ਨਾਨਕ ਉਸ ਪੰਡਤ ਕੋ ਸਦਾ ਦੇਸ। ਬੀਜ ਮੰਤਰ ਤਪ ਗਿਆਨ ਕਮਲ ਨਾਮੇ ਜਪੈ ਗੁਰੂ ਨਾਮ। ਜੋ ਜੋ ਜਪੈ ਤਿਸ ਕੀ ਗੋਰ ਹੋਏ ਸਾਧ ਸੰਗ ਪਾਵੈ ਜਨ ਕੋਇ। ਕਰ ਕਿਰਪਾ ਕਰ ਉਤਾਰੇ ਸਭ ਦੁਖ ਮੰਗਲ ਪਾਤਰ ਸੁਧਾਰੇ ਸਰਬ ਲੋਕਾ ਨਾਮ ਕਲਿਆਣ ਮੰਗਲ ਗੁਣ ਗਾਮ ਕਾਲ ਗਤ ਕਿਤੇ ਨਾ ਪਈ ਧਰਮ। ਨਾਨਕ ਜਿਸ ਮਿਟੈ ਨਾਨਕ ਤਿਸ ਮਿਲੈ ਜਿਸ ਮਿਟੈ ਸੋ ਧਰਮ। ਜਿਸ ਠਾਉ ਕਰਮ ਕਰਮ ਵਾਸ ਨਾਨਕ ਮੁਕਤ ਰਾਮਦਾਸ ਆਪਣ ਨਾਮ ਤਿਸ ਨਦਰੀ ਆਇਆ ਦਾਸ ਤਿਸ ਕੀ ਪ੍ਰਭ ਕਾਜ ਦਿਨ ਪਾਇਆ। ਸਦਾ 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 ਨਿਕਟ ਨਿਕਟ ਹਰ ਜਾਨ ਸੋ ਦਾਸ ਦਰਗਹਿ ਪ੍ਰਵਾਨ ਆਪਣੇ ਦਾਸ ਕੋ ਆਪ ਕਿਰਪਾ ਕਰੇ ਤਿਸ ਦਾਸ ਕੋ ਸਭ ਸੋਝੀ ਕਰਾਇ। ਸਗਲ ਸੰਸਾਰ ਤੁਮ ਦਾਸ ਹਰ ਜੀਵਤ ਨਾਨਕ ਦਾਸ।
ਕਰ ਦੀਨੇ
ਬਾਦਸ਼ਾਹ ਸ਼ਾਹ ਸਭ ਵਸ
ਕਰ ਦੀਨੇ ਨਾਮ ਮਹਾਰਸ ਪੀਨੇ ਨਾਮ।
ਅੰਮ੍ਰਿਤ ਅੰਮ੍ਰਿਤ ਨਾਮ ਮਹਾਰਸ
ਸੋ ਹਰ ਜਨ ਪਿਆਰੇ ਸੋ ਹਰ ਜਨ ਪਿਆਰੇ ਤੁਮਰੇ ਕਾਜ ਸਵਾਰੇ।
ਸਤਿਗੁਰ ਸਤਿਗੁਰ
ਗੁਰ ਤੁਮਰੇ ਕਾਜ ਸਵਾਰੇ। ਹੋਏ ਭਜੋ ਭਗਵਾਨ
ਨਾਲ ਬੋਲੋ ਜੀ। ਨਿਰਭਉ ਭਜੋ ਭਗਵਾਨ, ਸਾਧ ਸੰਗਤ ਮਿਲ
ਕੀਨੋ ਦਾਨ, ਸੰਗਤ ਮਿਲ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਅਮ੍ਰਿਤਪਾਲ ਕੌਰ ਜੀ ਦੇ ਪਰਿਵਾਰ ਵੱਲੋਂ ਤੇ ਇਹਨਾਂ ਦੇ ਸੁਪੁੱਤਰ ਅਮਰਿੰਦਰ ਸਿੰਘ ਪਰਿਵਾਰ ਵੱਲੋਂ ਸਤਿਗੁਰਾਂ ਦੇ ਸ਼ੁਕਰਾਨੇ ਵਜੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਸਨ, ਤੇ ਇਹਨਾਂ ਦੀ ਅੱਜ ਸਮਾਪਤੀ ਹੈ। ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ ਕੀਰਤਨ ਰਾਹੀਂ ਹਾਜ਼ਰੀਆਂ ਭਰ ਰਹੇ ਨੇ ਜੀ। ਆਓ ਦਰਸ਼ਨ ਕਰੀਏ।
ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ। ਸਦਾ ਭਜੋ ਜਗਦੀਸ਼ ਪੂਤਾ ਮਾਤਾ ਕੀ ਆਸੀਸ, ਆਸੀਸ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਭਵਰ ਤੁਮਾਰਾ ਏਹ ਮਨ ਹੋ, ਹਰ ਚਰਨ ਹੋ ਪੋਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਕਿਉ ਬਹਿ ਚਾਤ੍ਰਿਕ ਪੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੇ ਚਾਤ੍ਰਿਕ। ਵਾਹਿਗੁਰੂ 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 ਵਾਹਿਗੁਰੂ। ਕਹਿ ਪਿੰਗਲ ਪਰਬਤ ਪਰ ਗਵਨ, ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਉਗਾ ਉਸ ਗਵਨ।
ਨਾਨਕ ਤੁਮਰੀ ਕਿਰਪਾ ਤਰੇ, ਨਾਨਕ ਤੁਮਰੀ। ਵਾਹਿਗੁਰੂ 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 ਵਾਹਿਗੁਰੂ। ਕੋਈ ਵੀ ਰਸਨਾ ਵਾਂਝ ਨਾ ਰਵੇ। ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ,
ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ।
ਕਰਤਾਰ ਕਰੁਣਾ ਮੈਂ ਦੀਨ ਬੇਨਤੀ।
ਇਸ ਪਰਿਵਾਰ ਤੇ ਸਦਾ ਮਿਹਰ ਭਰਿਆ ਹੱਥ ਰੱਖ ਕੇ ਬੱਚਿਆਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਿਓ। ਸਤਿਗੁਰੂ ਸਦਾ ਅੰਗ ਸੰਗ ਰਹਿ ਕੇ ਪਰਿਵਾਰ ਨੂੰ ਸਦਾ ਚੜ੍ਹਦੀ ਕਲਾ 'ਚ ਰੱਖਣ। ਆਓ ਸ਼ਬਦ ਪੜ੍ਹ ਕੇ ਫਿਰ ਸੁਣਾਓ।
ਐਸੋ ਰਾਜ ਛੋੜਿਆ ਦੂਜਾ ਕੌਣ ਧਿਆਏ, ਐਸੋ ਰਾਜ ਛੋੜਿਆ ਦੂਜਾ ਕੌਣ ਧਿਆਏ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ,
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ,
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ,
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
ਐਸੋ ਰਾਜ ਛੋੜਿਆ ਦੂਜਾ ਕੌਣ ਧਿਆਏ, ਐਸੋ ਰਾਜ ਛੋੜਿਆ
ਦੂਜਾ ਕੌਣ ਧਿਆਏ,
ਐਸੋ ਰਾਜ ਛੋੜਿਆ ਦੂਜਾ ਕੌਣ ਧਿਆਏ,
ਐਸੋ ਰਾਜ ਛੋੜਿਆ ਦੂਜਾ ਕੌਣ ਧਿਆਏ।
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ,
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ,
ਉੱਚੇ ਤੇ
ਉੱਚਾ ਭਗਵੰਤ
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ
ਸੋ ਆਗਿਆਕਾਰੀ।
ਤੁਮਰੇ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ
ਸਦਾ ਕੁਰਬਾਨੀ।
ਤੁਧ ਆਗੈ ਅਰਦਾਸ ਹਮਾਰੀ ਜੀਉ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਤੇ ਗਵਾਹੀ। ਦੇਖ ਕਰ ਅਣਡਿਠ ਕੀਤਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ੀਸ਼ ਦਿੱਤੇ, ਬੰਦ ਬਲ ਕਟਾਏ, ਖੋਪਰੀਆਂ ਲੁਹਾਈਆਂ।
ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਸੁਖ ਹੋਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਜਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਸਾਓ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਉ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਿਆਲ ਪੁਕਰ ਬਖਸ਼ੰਦ ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਜਨ ਹਾਂ, ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਅੰਦਰ ਬੈਠ ਕੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਇਹ ਭਾਗਾਂ ਭਰੀਆਂ ਘੜੀਆਂ ਬਹੁਤ ਵੱਡੇ ਭਾਗਾਂ ਦੇ ਨਾਲ ਨਸੀਬ ਹੁੰਦੀਆਂ ਹਨ। ਵਡਭਾਗੀ ਪਰਿਵਾਰ ਹੈ ਮਾਤਾ ਅਮ੍ਰਿਤਪਾਲ ਕੌਰ ਜੀ ਦਾ, ਤਿਨਾਂ ਸੁਪੁੱਤਰ ਸਰਦਾਰ ਅਮਰਿੰਦਰ ਸਿੰਘ ਜੀ। ਜਦੋਂ ਛੋਟੇ ਛੋਟੇ ਬੱਚਿਆਂ ਨੂੰ ਬੈਠ ਕੇ ਸਭ ਤੋਂ ਅੱਗੇ ਬੈਠ ਕੇ ਗੁਰਬਾਣੀ ਸੁਣਦਿਆਂ, ਕੀਰਤਨ ਸੁਣਦਿਆਂ, ਜੈਕਾਰੇ ਛੱਡਦਿਆਂ, ਨਾਮ ਸਿਮਰਨ ਅੰਦਰ ਅੰਦਰ ਜੁੜਿਆ ਦੇਖੀਦਾ ਹੈ ਨਾ, ਤੇ ਮਨ ਵਿੱਚ ਬਹੁਤ ਖੁਸ਼ੀ ਹੁੰਦੀ ਹੈ। ਸੱਚਮੁੱਚ ਇਹ ਵੱਡਿਆਂ ਦੀ ਅਸੀਸ ਹੈ। ਜਿਸ ਵੇਲੇ ਵੱਡੇ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਤੋਰਦੇ ਨੇ, ਜਿਵੇਂ ਮਾਤਾ ਪਿਤਾ ਦਾਦਾ ਦਾਦੀ ਗੁਰਬਾਣੀ ਨਾਲ ਜੋੜਦੇ ਨੇ, ਤਾਂ ਬੱਚੇ ਉਸੇ ਤਰ੍ਹਾਂ ਦੇ ਨਾਲ ਜੁੜ ਜਾਂਦੇ ਨੇ। ਜੇ ਮਾਤਾ ਪਿਤਾ ਟੀਵੀ ਨਾਲ ਜੋੜਨਗੇ, ਕਿਸੇ ਹੋਰ ਚੀਜ਼ ਨਾਲ, ਮੋਬਾਈਲ ਨਾਲ ਜੋੜਨਗੇ, ਤੇ ਬੱਚੇ ਉਸੇ ਤਰ੍ਹਾਂ ਜੁੜ ਜਾਣਗੇ। ਸੋ ਵਧਾਈ ਦਾ ਪਾਤਰ ਹੈ ਇਹ ਪਰਿਵਾਰ ਜਿਨ੍ਹਾਂ ਦੇ ਬੱਚੇ ਗੁਰਬਾਣੀ ਨਾਲ ਜੁੜੇ ਹਨ। ਤੇ ਦੂਸਰੀ ਵਧਾਈ ਸਤਿਗੁਰਾਂ ਦਾ ਸ਼ੁਕਰਾਨਾ ਸਮਾਗਮ ਰੱਖਿਆ ਹੈ, ਸ਼ੁਕਰਾਨੇ ਅੰਦਰ ਵਿਰਲਾ ਜੁੜਦਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਦਾ ਪਟਨਾ ਸਾਹਿਬ ਵਾਲੇ, ਜਿਨ੍ਹਾਂ ਨੇ ਮਨੋਹਰ ਬਾਣੀ ਦਾ ਕੀਰਤਨ ਆਪਣੇ ਮਨੋਹਰ ਰਸਨਾ ਤੋਂ ਸਰਵਣ ਕਰਾਇਆ ਹੈ। ਸੋ ਮੈਂ ਬੇਨਤੀ ਕਰਾਂਗਾ ਮਾਤਾ ਅਮ੍ਰਿਤਪਾਲ ਕੌਰ ਜੀ ਨੂੰ ਤੇ ਸਰਦਾਰ ਅਮਰਿੰਦਰ ਸਿੰਘ ਜੀ ਨੂੰ, ਜਾਨੂ ਜੀ ਨੂੰ ਕਿ ਆ ਕੇ ਗੁਰੂ ਕੀ ਅਸੀਸ ਲੈਣ ਦੀ ਕਿਰਪਾਲਤਾ ਕਰੋ ਜੀ। ਭਾਈ ਸਾਹਿਬ ਜੀ ਨੂੰ ਵੀ ਬੇਨਤੀ ਕਰਾਂਗਾ ਆ ਕੇ ਨਾਲ ਸਿਰਪਾਉ ਦੇਣ ਦੀ ਕਿਰਪਾਲਤਾ ਕਰੋ। ਮਾਤਾ ਜੀ ਨੂੰ ਬੇਨਤੀ ਹੈ, ਮਾਤਾ ਅਮ੍ਰਿਤਪਾਲ ਕੌਰ ਜੀ ਆ ਜਾਓ ਜੀ। ਨਿਹਾਲ।